ਤਾਂ ਮਰਦਾਨੇ ਪੁੱਛਿਆ, ਜੀ ਉਹ ਕਿੱਥੇ ਹੈ ਜੀ? ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਉਹ ਦੇਖ, ਜਿਹੜੀ ਉੱਚੀ ਪਹਾੜੀ ਨਜ਼ਰ ਆਉਂਦੀ ਹੈ, ਉਹ ਮੰਡਲ ਧਰੂ ਦਾ ਹੈ, ਉਸਦੇ ਉੱਪਰ ਧਰੂ ਭਗਤ ਹੈ। ਤਾਂ ਮਰਦਾਨੇ ਆਖਿਆ, ਗੁਰੂ ਜੀ, ਉਸਦੇ ਘਰ ਵਿੱਚ ਆਏ ਹਾਂ ਜੀ, ਤਾਂ ਹੁਣ ਚੱਲ ਕੇ ਦਰਸ਼ਨ ਕਰੀਏ ਜੀ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਉਤਾਵਲਾ ਨਾ ਹੋ। ਤਾਂ ਮਰਦਾਨੇ ਆਖਿਆ, ਭਲਾ ਗੁਰੂ ਜੀ? ਤਾਂ ਗੁਰੂ ਨਾਨਕ ਜੀ ਕਿਹਾ, ਕਿਉਂ ਬਾਲਾ? ਤਾਂ ਬਾਲੇ ਆਖਿਆ, ਜੀ ਜੋ ਤੁਹਾਡੀ ਰਜ਼ਾ ਏ। ਤਾਂ ਗੁਰੂ ਨਾਨਕ ਜੀ ਧਰੂ ਭਗਤ ਦੇ ਮੰਡਲ ਉੱਪਰ ਚਲੇ। ਤਾਂ ਗੁਰੂ ਜੀ ਅਸੀਂ ਤ੍ਰੈ ਹੀ ਉਸ ਪਾਸ ਜਾਏ ਖੜੇ ਹੋਏ। ਤਾਂ ਅੱਗੇ ਧਰੂ ਆਪਣੇ ਮੰਡਲ ਵਿੱਚ ਫਿਰਦਾ ਆਹਾ। ਤਾਂ ਧਰੂ ਭਗਤ ਦੇਖੇ ਤੇ ਤ੍ਰੈ ਆਦਮੀ ਦਰਵਾਜ਼ੇ ਉੱਪਰ ਖੜੋਤੇ ਹਨ। ਤਾਂ ਧਰੂ ਭਗਤ ਪੁਰੀ ਦੇਖੀ ਤਾਂ ਸੱਚਖੰਡ ਦੇ ਸਾਹਮਣੇ ਸੀ ਅਤੇ ਬੈਕੁੰਠ ਧਾਮ ਦੇ ਨਿਕਟ ਸੀ ਅਤੇ ਧਰੂ ਭਗਤ ਜੀ ਸ੍ਰੀ ਵਿਸ਼ਨੂੰ ਜੀ ਕਾ ਧਿਆਨ ਕਰਦੇ ਹਨ। ਜਿਸ ਦਾ ਧਿਆਨ ਕਰਦਾ ਸੀ, ਸੋਈ ਵਿਸ਼ਨੂੰ ਰੂਪ ਦੇਖ ਕਰ ਸ੍ਰੀ ਬਾਬੇ ਨਾਨਕ ਜੀ ਕੋ ਧਰੂ ਭਗਤ ਨੇ ਨਮਸਕਾਰ ਕਰੀ ਅਤੇ ਕਿਹਾ, ਜੀ ਅੱਜ ਹਮਾਰੇ ਧੰਨ ਭਾਗ ਹੈ ਜੋ ਪ੍ਰਤੱਖ ਵਿਸ਼ਨੂੰ ਕਾ ਦਰਸ਼ਨ ਪਿਆ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਤੁਸੀਂ ਬੈਕੁੰਠ ਦੇ ਸਾਹਮਣੇ ਰਹਿੰਦੇ ਹੋ ਅਤੇ ਵਿਸ਼ਨੂੰ ਦਾ ਧਿਆਨ ਕਰਦੇ ਹੋ, ਸੋ ਸੁੱਧ ਚੈਤਨ ਨਿਰਗੁਣ ਸਰਗੁਣ ਤੁਝ ਮੇ ਵੀ ਔਰ ਮੇਰੇ ਮੇ ਵੀ, ਬੈਕੁੰਠ ਮੇ ਵੀ, ਸਾਰੇ ਜਗਤ ਮੇ ਵੀ ਏਕ ਹੀ ਹੈ। ਸਜਾਤੀ ਵਿਜਾਤੀ ਸੁਗਤੀ ਤੀਨ ਭੇਦ ਤੇ ਰਹਿਤ ਹੈ। ਜੋ ਵਿਸ਼ਨੂੰ ਤਿਸ ਕੋ ਨਮਸਕਾਰ ਹੋਵੇ ਸਜਾਤੀ ਕਹੀਐ, ਜੈਸੇ ਮਨੁੱਖ ਪਾਸ ਮਨੁੱਖ ਵਿਜਾਤੀ ਕਹੀਐ, ਮਨੁੱਖ ਪਾਸ ਬਿਰਛ ਸੁਗਤੀ ਕਹੀਐ। ਅੰਗ ਹੋਵਣ ਸੋ ਤੂੰ ਆਪਣੇ ਅੰਤਰ ਧਿਆਨ ਹੋ ਕਰ ਦੇਖ, ਸਭ ਕੁਝ ਤੇਰੇ ਅੰਤਰ ਹੀ ਹੈ। ਧਰੂ ਨੇ ਮੱਥਾ ਟੇਕਿਆ ਤੇ ਕਿਹਾ, ਇਹਾਂ ਆਵਣ ਕੀ ਗਮਤਾ ਕਿਸੀ ਕੋ ਨਹੀਂ, ਬਿਨ ਤੁਮਾਰੇ ਐਸੇ ਬਿਖਮ ਥਾਨ ਮੇਂ ਤੁਮ ਹੀ ਆਏ ਹੋ। ਤਾਂ ਗੁਰੂ ਨਾਨਕ ਜੀ ਕਿਹਾ, ਭਗਤ ਜੀ, ਸ੍ਰੀ ਸਤਨਾਮ ਕੇ ਪ੍ਰਤਾਪ ਕਰਕੇ ਪਵਨ ਤੇ ਅਸਵਾਰ ਹੋਏ ਕਰ ਸੁਖਾਲੇ ਹੀ ਆਏ ਪਹੁੰਚੇ ਹਾਂ। ਨਿਰੰਜਨ ਨਿਰਬਾਨ ਪਰਮੇਸ਼ਰ ਕੀ ਸਹਾਇਤਾ ਸੇ ਮਰਦਾਨੇ ਕੋ यहाँ पर्वत पर छोड़ ਗਏ ਔਰ ਗੁਰੂ ਜੀ ਅਤੇ ਬਾਲਾ ਜੀ ਅਖੰਡ ਪਰਬਤ ਪਰ ਚਲੇ ਗਏ।